ਹਾਂਜੀ, ਕੀ ਲੈਣਾ ਬਸ?
ਸ਼ੱਕਰ ਹੈ
ਸ਼ੱਕਰ ਅੱਸੀ ਰੁਪਏ।
ਅੱਸੀ ਰੁਪਈਏ।
ਹੂੰ।
ਚਾਹ ਪਿਲਾਈਏ ਪਾਣੀ?
ਬਸ ਬਸ ਬਸ, ਮਿਹਰਬਾਨੀ।
ਬੜੇ ਟਾਈਮ ਬਾਅਦ ਆਏ ਅੱਜ।
ਆਹੋ, ਉਹ ਮੈਂ ਕਿਹਾ ਚੱਲ ਥੋੜਾ ਜਿਹਾ ਰਹਿੰਦਾ, ਅੱਜ ਇੱਧਰ ਹੀ ਗੇੜਾ ਮਾਰਿਆ ਮੈਂ।
ਹਾਂ, ਅੱਗੇ ਲਿਆ ਸੀ ਤਾਂ ਗੁੜ ਹਨਾ।
ਪਡੋਰੀ ਪਿਛਲੇ ਸਾਲ ਸੀ।
ਮੈਂ ਆ ਗਿਆ, ਮੈਂ ਟੀ-ਸ਼ਰਟ ਪਾ ਕੇ। ਕਿੰਨੇ ਰੁਪਏ ਕਿੰਨੇ? ਸੱਤਰ ਅੱਸੀ।
ਅੱਸੀ।
ਗੁੜ ਸ਼ੱਕਰ ਵੇਚਣ ਜਾਂਦਾ ਨਹੀਂ।
ਸ਼ੱਕਰ ਲੈ ਲਓ ਗਾਇਸ, ਅੱਸੀ ਰੁਪਏ ਕਿਲੋ ਹੈ। ਅੰਕਲ ਬਹੁਤ ਪੁਰਾਣਾ ਸੀ, ਇਹਦੇ ਕੋਈ ਲਈ ਦੀ ਅੰਕਲ ਕੋ।
ਹੋਰ ਸ਼ੱਕਰ ਬਹੁਤ ਵਧੀਆ
ਇਹ ਅੰਕਲ ਸਾਂਦਰੇ ਤੋਂ ਖਰੇ ਆਉਂਦਾ ਨਾ,
ਹਮੂ ਮਮਾ ਤੇ
ਕਰਿਆਣੇ ਤੋਂ।
ਖੜਿਆਣੇ ਤੋਂ।
ਕੱਟ ਖਾਮਾ
ਹੂੰ।
ਹੂੰ,
ਤੇ ਕੱਟ ਦਿਖਾਉਣਾ ਹੱਥ ਚਾਲਾ ਤਾਂ ਹੈ ਮੈਂ ਤੋਂ।
ਡਾਲੇ ਦੇ ਪਿੰਡ ਤੋਂ ਆਉਂਦਾ, ਡਾਲੇ ਦੇ ਪਿੰਡ।
ਡਾਲੇ ਦੇ ਪਿੰਡ ਤੋਂ। ਹੂੰ।
ਘੈਂਟ ਹੋ ਗਈ ਸ਼ੱਕਰ ਅੰਕਲ।
ਬਹੁਤ ਵਧੀਆ।
ਦਹੀਂ ਚ ਪਾ ਕੇ ਖਾਇਆ ਕਰਨੀ ਮੈਂ।
ਮੈਂ ਕਿਹਾ ਜਿੱਦਾਂ ਮਰਜ਼ੀ।
ਹਾਂ ਮਾਮਾ ਤੇ ਆਵਾਜ਼ ਆ ਜਾਂਦੀ।
ਹੂੰ,
ਲਓ ਜੀ।
ਤੂੰ ਕਰਦੀ ਨਾ ਖੜੀ ਤੂੰ ਫਿਰ।
ਹੋਰ ਹੁਣ ਮੈਂ ਭਾਈ ਭੇਜਣਾ ਇੱਧਰ ਸੰਤਰੇ ਵਾਲਾ।
ਹਾਂ,
ਸੰਤਰੇ ਵਾਲਾ।
ਗੁੜ ਲੋ ਦੇਸੀ ਗੁੜ, ਵਧੀਆ ਗੁੜ ਸ਼ੱਕਰ, ਵਧੀਆ ਦੇਸੀ ਗੁੜ ਸ਼ੱਕਰ।
ਉਹ ਕੱਪੜੇ ਪਾਈ ਆ ਮਿੰਟ ਕੁ ਬਾਅਦ ਬਦਲ ਬਦਲ ਕੇ।
ਨਾ ਤੂੰ ਨਾ ਪਾਈ ਆ ਗੰਦੇ।
ਨਵੀਂ ਫਰਾਕ ਪਾਈ ਆ ਅੱਜ ਕੁੜੀ ਨੇ।
ਤੂੰ ਪੁਰਾਣਾ ਪਾਇਆ ਤੂੰ।
ਅੱਛਾ,
ਤੂੰ ਪੁਰਾਣਾ ਪਾਇਆ। ਨਹੀਂ ਮੈਂ ਤਾਂ ਉਹ ਦੇਖਣੀਆਂ।
ਬੱਲੇ, ਆ ਤਾਂ ਅੰਬ ਵੀ ਲਿਆਂਦੇ ਭਾਈ ਨੇ।
ਅੰਬ ਦਿਓ ਅੰਬ।
ਅੰਬ ਦੂਜੇ ਭਾਈ ਉੱਥੇ
ਅੰਬ ਤਾਂ ਗੁੱਟੀਆਂ ਹੀ ਲੱਗਦੀਆਂ ਅੱਜ।
ਚੁੱਪਣ ਵਾਲੇ ਆ?
ਉੱਪਰ ਨਹੀਂ ਮਿੱਠਾ ਹੈ ਟਾਊ ਕਾ।
ਅੱਜ ਤਾਂ ਗੁੱਟੀਆਂ ਜਿਹੀਆਂ
ਨਹੀਂ, ਮਿੱਠਾ ਸਵਾਦ ਆ।
ਹੈ।
ਇਹ ਦੂਸਰਾ ਹੈ ਟਾਊ ਕਾ।
ਤੂੰ ਐਵੇਂ ਨਾ ਹਰੇਕ ਚੀਜ਼ 'ਚ ਵੀ ਨੁਕਸ ਕੱਢ ਦੇਣਾ।
ਉਹਨੂੰ ਪਤਾ।
ਨਹੀਂ ਮਿੱਠਾ ਜ਼ਿਆਦਾ ਹੈ।
ਦੂਜਾ ਹੈਗਾ ਦੂਜਾ ਅੰਬ ਦੂਜੇ ਵੱਡੇ ਹਨ ਉਹ ਹੈਗੇ।
ਫਿਰ
ਆ ਕੱਚੀਆਂ ਕਾਹਦੇ ਆ?
ਆ ਥੱਲੇ ਪਈਆਂ ਇੱਥੇ ਪਈਆਂ।
ਆ ਕਾਹਦੇ ਰੱਖੇ ਭਾਜੀ ਕੱਚੇ ਜੇ?
ਸਾਰੇ।
ਕਿਹੜੇ ਇਹ ਬਾਈ ਚਾਰ ਨੇ, ਜੇ ਕਰਨੇ ਸ਼ੀਸ਼ਾ ਬਣਾਉਣਾ ਜਾਂ ਚਾਹ ਬਣਾਉਣਾ।
ਅੱਛਾ ਅੱਛਾ, ਉਹ ਨਹੀਂ ਲਿਆਂਦੇ ਮੇਰੇ ਖੀਰੇ?
ਇੱਥੇ ਪਾਉਣੇ ਇੱਥੇ ਪਾ।
ਖੀਰੇ ਨਹੀਂ ਲਿਆਂਦੇ?
ਇਹ ਨਹੀਂ ਯਾਰ ਮੇਰੇ ਕੋਲ।
ਪਰੇ ਹੋ, ਹੱਥ ਨਾ ਖਰਾਬ ਕਰ।
ਨਿੰਬੂ ਨਹੀਂ?
ਤੂੰ ਲੈ ਕੇ ਆਉਂਗਾ।
ਓਹੋ, ਆ ਫਿਰ ਅੰਬ ਚੂਪ ਕੇ ਸਾਰਨਾ ਪਊ।
ਯਾਰ ਕੋਈ ਵੀ
ਅੰਬ ਮਾੜੇ ਆ।
ਉਹਦਾ ਮਹਿੰਗਾ
ਹਾਂ।
ਗਰਮ ਹੁੰਦੇ ਆ,
ਹੈ, ਰੇਹੜੀਆਂ ਤੇ ਨਹੀਂ ਉਹ ਨਹੀਂ ਲਾਉਣ ਡਿਆ।
ਹਾਂ, ਕਹਿੰਦਾ ਲੈ ਲਿਆਇਆ।
ਗਰਮ ਹੁੰਦੇ ਆ ਅੰਬ ਮੰਮੀ। ਔਰ ਮੋਰ ਦੇਖ ਕਿੱਥੇ ਘੁੰਮਦਾ, ਮੋਰ ਦਿਖਾਉਣਾ ਤੁਹਾਨੂੰ। ਆਹ ਡਿਫਰੈਂਟ ਹੈ, ਉਹ ਡਿਫਰੈਂਟ ਹੈ ਨਾ।
ਇਹ ਟਾਊ ਕਾ, ਇਹ ਤਾਂ ਦੂਸਰਾ ਹੈ। ਤੂੰ ਕੇ ਦੇਖ ਪਰ।
ਦੋ ਘੱਟ ਲੈ ਲਈ ਮੈਂ, ਮੈਂ ਦੋ ਚੁੱਕਣੇ ਆ, ਦੋ ਲੈ ਆਇਆ ਮੈਂ, ਇਧਰੋਂ ਘੱਟ ਲੈ ਲਈ। ਹੋਰ ਚਾਹ ਤਾਂ ਨਹੀਂ ਬਣੀ?
ਨਹੀਂ ਨਹੀਂ ਬਸ।
ਅੱਜ ਤਾਂ ਬੋਂਦਲਾ ਹੀ ਪਿਆ ਗਰਮੀ ਨਾਲ ਤੂੰ ਵੀ ਹਨਾ।
ਗਰਮੀ ਹੈ ਯਾਰ ਬਹੁਤ। ਨਹੀਂ ਨਹੀਂ।
ਕਿੱਧਰ ਗਿਆ ਮੋਰ? ਮੋਰ ਤੇਰੀ ਵੀਡੀਓ ਬਣਾਉਣੀ ਸੀ। ਉਹ ਖੜਾ, ਆ ਜਾ ਦੇਖ। ਪੂਰੀ ਆਵਾਜ਼ ਨਹੀਂ ਨਿਕਲਦੀ ਨਾ ਇਹਦੀ।
ਕੋਈ ਬਹੁਤ ਆ। ਆਹ ਰੀਚਾਰਜ ਵੀ ਆ ਜਿਹੜਾ ਡ- ਦੋ ਸੌ ਦਾ ਸੀ, ਉਹ ਢਾਈ ਸੌ ਦਾ ਕਰਤਾ, ਵੱਧ ਗਿਆ।
ਵੱਧ ਗਿਆ ਨਾ ਯਾਰ। ਲੋਕੀ ਇਸ ਗੱਲ ਨੂੰ ਸਮਝਦੇ ਨਹੀਂ, ਇਹ ਮਹਿੰਗਾ ਲੈ ਆਓ।
ਪੁੱਛ ਲੈ, ਦੇਖ ਦੋਸਤਾਂ ਦੋਸਤਾਂ ਤੋਂ ਚਾਹੀਦੀ ਹੈ।
ਹਮ ਕੁਛ ਕਹਿਣਾ ਕਰਨਾ ਕੰਮ ਕਰ ਕੰਮ
ਸਾਡਾ ਵੀ ਖਰਾਬ ਹੋਣ ਡਿਆ
ਹਾਂ,
ਕਰ।
ਸਾਡਾ ਵੀ ਗਿਆ।
ਮੈਂ ਨਹੀਂ ਸੁਣੀ ਸਹੀ ਗੱਲ।
ਯਾਰ ਮੇਰੀ ਗੱਲ ਤਾਂ ਸੁਣ।
ਨਹੀਂ।
ਧੋ ਕੇ ਦੋ ਕੱਢ ਕੇ ਦੇ ਦੇ।
ਮਾਮੂ ਮੈਂ ਝੂਟੇ ਮੈਂ ਝੂਟੇ ਲੈਣ ਆਇਆ।
ਹਾਂਜੀ, ਹੁਣ ਬੋਲੋ। ਕਾਹਦੇ ਤੇ?
ਉੱਥੇ।
ਲੈ ਲਈ, ਜੇ ਤੁਰਨਾ ਉਦੋਂ ਮਗਰ ਵੇਲੇ।
ਮੈਨੂੰ ਦੇ, ਮੈਨੂੰ ਦੇ ਮੈਂ।
ਫੜ ਲੈ। ਮੈਂ ਕਹਿੰਦਾ ਰੀਚਾਰਜ ਵੀ ਬਾਬੇ ਮੈਨੂੰ ਲੱਗਦਾ ਉਨੇ ਦੇ ਹੋ ਗਏ ਕੋਈ ਆਪਣੇ, ਜਿੱਦਾਂ ਅੱਗੇ ਮੈਂ ਤੇ ਪਾਉਣਾ ਹੁੰਦਾ ਸੀਗਾ ਦੋ ਸੌ ਨੜਿਨਵੇਂ ਦਾ ਮਹੀਨੇ 'ਚ, ਇੱਕ ਦਿਨ ਦੀ ਤਿੰਨ ਜੀ ਮਿਲਦੀ, ਉਹ ਢਾਈ ਢਾਈ- ਸਾਢੇ ਤਿੰਨ ਸੌ ਦਾ ਕਰਤਾ। ਜਿਹੜਾ ਤੀਜੇ ਚੌਥੇ ਦਿਨ ਮੈਨੂੰ ਰੀਚਾਰਜ ਕਰਨਾ ਪੈਂਦਾ ਸੀਗਾ ਦੋ ਆਪਣੇ ਤਿੰਨ ਸੌ ਅਠਵੰਜਾ ਦਾ, ਉਹ ਚਾਰ ਸੌ ਦਾ ਕਰਤਾ, ਪੰਜਾਹ ਜੀ ਬੀ।
ਮਾਮੂ ਦੇਖ।
ਹੁਣ ਜਿਹੜੇ ਬਿੱਲ ਮਾਫ ਕੀਤੇ ਉਹ ਜਿਹੜੇ ਕਹਿੰਦੇ ਉਹ ਏਦਾਂ ਹੀ ਖਰਚੇ ਕੱਢਣੇ, ਹੁਣ ਦੇਖੀ ਜਾਈ।
ਆ ਜਾ, ਆ ਜਾ।
ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵਾ, ਇਹ ਦੇਖੀ ਜਾਂਦੇ ਕਿ ਮਾਫ ਆ।
ਮਾਮੂ ਦੇਖ ਵੀ।
ਓਨੀ ਮਹਿੰਗਾਈ ਹੋਈ ਜਾਣੀ ਹਜੇ, ਗਾਂਹ ਤੋਂ ਗਾਂਹ ਵਧੀ ਜਾਣਾ ਕੰਮ। ਫ੍ਰੀ ਕੁਛ ਨਾ ਲਿਆ ਕਰੋ, ਇਹ ਕਿਹਾ ਕਰੋ ਪੈਸੇ ਲਓ, ਬਿੱਲ ਦੇ ਵੀ ਲਓ, ਬਿਜਲੀ ਦੇ ਵੀ ਲਓ ਤੇ ਕੰਮ ਦਿਓ ਲੋਕਾਂ ਨੂੰ। ਹੁਣ ਇਦਾਂ ਦੀ ਚੀਜ਼ਾਂ ਲੋਕੀ ਇਹ ਨਹੀਂ ਦੇਖਦੇ, ਕਰਜ਼ਾ ਪਤਾ ਕਿੰਨਾ ਚੜ੍ਹ ਗਿਆ ਹੈ, ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਹੋਰ ਖਰ- ਕਰਜ਼ਾ, ਸੱਤ ਸੌ ਖਰੇ ਪਤਾ ਨਹੀਂ ਕਿੰਨੇ ਕਰੋੜ ਹੋਰ ਕਰਜ਼ਾ ਚੜ੍ਹ ਗਿਆ। ਉਹ ਕਿੱਥੋਂ ਚੜ੍ਹਨਾ? ਇੱਦਾਂ ਚੜ੍ਹਨਾ। ਤੇ ਗਾਂਹ ਹੁਣ ਚੀਜ਼ਾਂ ਮਹਿੰਗੀਆਂ ਹੋ ਜਾਣੀਆਂ। ਮਾੜਾ ਬੰਦਾ ਤਾਂ ਵਿਚਾਰਾ ਜਿਹੜਾ ਕੋਈ ਦਿਹਾੜੀ ਕਮਾਉਂਦਾ, ਉਹ ਰੀਚਾਰਜ ਕਿੱਥੋਂ ਕਰਾਊਗਾ ਮਹੀਨੇ ਦਾ? ਮਹਿੰਗਾ ਇੰਨਾ ਰੀਚਾਰਜ ਹੋ ਗਿਆ ਨਾ, ਚਾਰ ਚਾਰ ਪੰਜਾਹ ਇਕੱਠੇ ਪੰਜਾਹ ਰੁਪਈਏ, ਇਹ ਵੀ ਨਹੀਂ ਕਿ ਪੰਜ ਦਸ ਰੁਪਈਏ ਵਧਾ ਦੇਣਾ।
ਹਰੀ ਚਾਚੂ ਹੋ ਜਾਂਦਾ ਗਈ। ਮੈਨੂੰ ਤਾਂ ਬੋਲਣ ਦੇ।
ਹਾਂ, ਇਹ ਵੀ ਨਹੀਂ ਕਿ ਪੰਜ ਦਸ ਰੁਪਈਏ ਵਧਾ ਦੇਣਾ, ਇਕੱਠੇ ਪੰਜਾਹ ਪੰਜਾਹ ਚੱਕ ਤੇ। ਬੀ ਆਈ ਨੇ ਆਪਣੇ ਇਕੱਲੇ ਬੀ ਐਸ ਐਨ ਐਲ ਨੇ ਨਹੀਂ ਮਹਿੰਗਾ ਕੀਤਾ, ਏਅਰਟੈਲ ਹੋ ਗਿਆ, ਬੀ ਆਈ, ਆਪਣੇ ਹੋਰ ਜਿੰਨੇ ਜੀਓ ਜੀਓ ਸਭ ਨੇ ਚੱਕ ਤੇ ਰੇਟ।
ਲਾਈਫ ਸਾਡੇ ਇੱਕ ਭਾਈ ਆਇਆ ਸੀ। ਮਾਮੂ ਮਾਮੂ, ਚੱਕ ਪਹਿਲਾਂ ਮੈਨੂੰ, ਚੱਕ।
ਹਾਂ। ਹੂੰ ਹੂੰ ਫੇਰ ਕੀ ਹੋਣਾ?
ਚੱਕ ਮੈਨੂੰ। ਥੱਲੇ ਨੂੰ ਹੋ, ਥੋੜਾ ਥੱਲੇ, ਥੋੜਾ ਥੱਲੇ। ਤਾਈ ਸਾਡੇ ਸਾਡੇ ਇੱਕ ਭਾਈ ਆਇਆ ਸੀ।
ਕਿਹੜਾ?
ਇਹ ਸਬਜ਼ੀ ਵਾਲਾ।
ਉਹ ਤਾਂ ਦੇਖ ਹੀ ਲਿਆ ਉਹਨਾਂ ਨੇ। ਮੈਂ ਕਿਹਾ ਪਤਾ ਨਹੀਂ ਕਿਹੜਾ ਭਾਈ ਆਇਆ, ਗਾਇਸ ਭਾਈ ਆਇਆ ਸਾਡੇ। ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਹੋਰ ਮੈਂ ਵੀਡੀਓ ਖਿੱਚੀ ਸੀ, ਹੋਰ ਮੈਂ ਸਕੂਲੇ ਗਈ ਸੀ।
ਹੋਰ?
ਹੋਰ ਕੱਪੜੇ ਸੇ ਸਮੈਲ ਆਉਂਦੀ ਆ।
ਹੂੰ।
ਗੰਦੇ ਕੱਪੜੇ।
ਨਾਈਸ ਨਾਈਸ ਸਮੈਲ ਆਉਂਦੀ, ਨਾਈਸ। ਨਵੀਂ ਕਰਕੇ ਨਾ।
ਮੈਂ ਕਰਕੇ ਅੱਜ ਪੁਰਾਣੇ ਹੁੰਦੇ।
ਸੁਖਲੀ ਗੱਡੀ ਵੀ ਆਪਾਂ ਸਹੀ ਕਰਾ ਲਈਏ, ਕਿੰਨੇ ਦਿਨ ਹੋ ਗਏ ਆ।
ਹਾਂ, ਮੈਂ ਤੈਨੂੰ ਮੈਂ ਕੰਮ ਕਰਦੀ ਪਰ ਸਾਨੂੰ ਜਾਣਾ ਆ ਮੈਂ।
ਗੱਡੀ ਵੀ ਸਹੀ ਕਰਾ ਲਈਏ ਹਨਾ। ਹਾਂ, ਕਿੰਨੇ ਦਿਨ ਹੋ ਗਏ, ਟਾਇਰ ਪੈਂਚਰ ਹੋਇਆ ਹੈ। ਉਹ ਨਾ ਕਿਤੇ ਵਿਚਾਰੇ ਨੂੰ ਜੰਗਾਲ ਹੀ ਲਾ ਜੇ ਖੜੀ ਖੜੀ ਨੂੰ।
ਹਾਰੇ ਹਾਰੇ ਮੋੜੋ ਟੈਪਿੰਗ ਉੱਤੇ ਆ।
ਹਾਂ, ਹਨਾ।
ਹੂੰ।
ਕਿੰਨੇ ਦਿਨ ਹੋ ਗਏ ਮਾਮੂ? ਮਾਮੂ ਡਾਕਟਰ ਬਣ
ਹੂੰ ਆਇਆ ਗੋਹਾ ਗੋਹਾ ਵੀ ਚੱਕੇ ਦੇ ਗਿਆ ਅੱਜ। ਸਵੀਟੀ ਵੀ ਹੁਣ ਸਹੀ ਹੋਈ ਆ, ਥੋੜੇ ਕੁ ਦਿਨ ਹੋਏ ਆ, ਨਹੀਂ ਤਾਂ ਦੋ ਕੁ ਦਿਨ ਚਾਰ ਕੁ ਦਿਨ ਤਾਂ ਬਹੁਤ ਇਹਨੇ ਵੀ ਕੀਤਾ ਹੈ ਨਾ ਰੂਬੀਕੌਨ ਦਾ।
ਹੁਣ
ਮੈਨੂੰ ਯਾਰ ਬੜਾ ਹੋਇਆ ਰੀਚਾਰਜ ਨਾਲ ਸਾਰੇ ਮਹਿੰਗੇ ਹੋ ਗਏ, ਪੰਜਾਹ ਪੰਜਾਹ ਰੁਪਈਏ ਆ।
ਹੋਰ ਵੀ ਕੋਨ ਲਾੜ ਕਰਦੀ ਸੀ ਅੱਗੇ ਗਾਇਸ।
ਹੁਣ ਆਪਣੇ ਵਰਗਾ ਗਰੀਬ ਬੰਦਾ ਕਿੱਥੋਂ, ਮਾਤੜ ਲੋਕ ਸਾਡੇ ਵਰਗੇ ਕਿੱਥੋਂ ਕਰਾਉਣਗੇ ਰੀਚਾਰਜ ਹੈ ਨਾ, ਮਹਿੰਗਾਈ ਹੋ ਗਈ।
ਹੁਣ ਗਾਇਸ ਵੀ ਕੋਨ ਲਾੜ ਕਰਦੀ ਸੀ।
ਦਵਾਨੀ ਤਾਂ ਅੱਗੇ ਨਹੀਂ ਹੁੰਦੀ ਕੋਲ।
ਅਰੇ ਵੀ ਕੋਨ ਗਾਇਸ ਲਾੜ ਕਰਦੀ ਹੁੰਦੀ ਆ।
ਚਲੋ ਕਰ ਲਈਏ ਹੁਣ ਇਹਨੂੰ ਕੱਢ ਕੇ ਮੰਮੀ ਨੂੰ ਚੋਣੀ ਹੈਗਾ ਤੇ ਆਪਾਂ ਕੱਢਦੇ ਬਾਹਰ, ਫਿਰ ਪਾਉਂਦੇ ਆ ਪੱਠੇ।
ਮਾਮੂ ਮਾਮੂ ਇਹਦੇ ਵੀ ਨਾ ਛੋਟੀ ਜਿਹੀ ਬਣਾ ਜੀ।
ਠੀਕ ਹੈ, ਪੱਠਿਆਂ ਦਾ ਹੋ ਗਿਆ ਡਨ ਆਪਣਾ। ਯਾਰ ਮੈਂ ਇੱਕ ਗੱਲ ਨੋਟ ਕੀਤੀ, ਜਦੋਂ ਹਨਾ ਇਕਤਾਲੀ ਬਤਾਲੀ ਅੜਤਾਲੀ ਤੱਕ ਵੀ ਟੈਂਪਰੇਚਰ ਗਿਆ, ਉਦੋਂ ਇੰਨੀ ਗਰਮੀ ਨਹੀਂ ਸੀਗੀ। ਆ ਮੀਂਹ ਪੈ ਕੇ ਅੱਜ ਤੇਤੀ ਤੇਤੀ ਡਿਗਰੀ ਆ ਕੁਛ ਸਮਥਿੰਗ, ਇੰਨੀ ਜ਼ਿਆਦਾ ਹੁੰਮ ਆ ਨਾ, ਸਿਰ ਚੋਂ ਸੇਕ ਨਿਕਲਣ ਲੱਗਾ ਐ ਪੂਰਾ। ਪੱਠੇ ਪਾਤੇ, ਬਹੁਤ ਜ਼ਿਆਦਾ ਗਰਮੀ ਹੋ ਗਈ ਹੋ, ਧੜਕਣ ਟੱਕ ਟੱਕ ਵੱਜਦੀ। ਸ਼ੋਲਡਰ ਦੇਖੋ ਤੁਹਾਡੇ ਭਰਾ ਦਾ ਐਨ ਡੋਲਾ ਪੰਪ ਹੋਇਆ। ਕਰਦੇ ਆ ਬਲੌਗ ਕੰਟੀਨਿਊ। ਹੁਣ ਬਸ ਸ਼ਾਵਰ ਲੈਣਾ, ਲੈ ਕੇ ਘੜੀ ਰਹਿਰਾਸ ਸਾਹਿਬ ਦਾ ਪਾਠ ਕਰਕੇ ਫੇਰ ਕਰਦੇ ਆ ਬਲੌਗ।
ਗਾਇਸ ਸਾਡੀ ਗੇਮ ਸੋਹਣੀ ਆ, ਆਪਾਂ ਨਵੀਂ ਭਰੀ ਹੈ, ਸਾਰੇ ਲੋਕਾਂ ਨੇ ਦੇਖੀ ਨੀ।
ਅੱਜ ਮੈਂ ਤੇਰੇ ਲਈ ਚੀਜ਼ਾਂ ਕਿੰਨੀਆਂ ਸਾਰੀਆਂ ਲੈ ਕੇ ਆਇਆ ਨਾ, ਕਿੰਨਾ ਲਿਫਾਫਾ ਭਰ ਕੇ ਲਿਆਇਆ।
ਬਹੁਤ ਭਰ ਕੇ, ਟਰੱਕ ਭਰ ਕੇ।
ਹੂੰ ਚੱਲ ਗੁੱਡ ਨਾਈਟ ਕਹਿ ਦੇ, ਫਿਰ ਸਾਰੇ ਨਵੇਂ ਬਲੌਗ 'ਚ ਮਿਲਦੇ ਆ।
ਨਵੇਂ ਬਲੌਕ ਚ ਪੈਂਦੇ ਆ ਸਵੇਰ ਨੂੰ ਗੁੱਡ ਨਾਈਟ। ਆਪਾਂ
ਇਹਨੇ ਪਤਾ ਕੀ ਕੀਤਾ ਅੱਜ, ਮੇਰੇ ਮੋਬਾਈਲ ਦੇ ਦੇ ਤੇ ਮੈਂ ਕਿਹਾ ਮੇਰੇ ਸਿਰ ਨੂੰ ਉੱਦਾਂ ਮਲਦੀ ਆ, ਮੇਰੇ ਵਾਲ ਕੱਟ ਤੇ ਕੈਂਚੀ ਨੇ ਇਹਨੇ।
ਇਹ ਮੋਬਾਈਲ ਧਿਆਨ ਸੀ ਸਵੇਰੇ।
ਇਹ ਬੜੀ ਸ਼ੈਤਾਨ ਆ। ਚਲੋ ਗਾਇਸ ਬਾਏ
ਮੇਰੇ ਵੀ ਕਿੱਟਣ ਲੱਗਾ ਸੀ, ਮੇਰੇ ਮੈਂ ਤਾਂ ਮੰਮੀ ਨੇ ਮੈਨੂੰ ਬਚਾ ਲਿਆ।
ਬਾਏ ਬਾਏ ਕਰ ਦੇ,
ਬਾਏ, ਗੁੱਡ ਨਾਈਟ।
ਮਿਲਦੇ ਆ ਨਵੇਂ ਬਲੌਗ 'ਚ।
ਵੇਲੇ ਨਵੀਂ ਬਲੌਗ ਚ
ਹੁਣ ਅਸੀਂ ਖੇਡਣ ਲੱਗੇ ਗੇਮ।
ਬਸ ਗੇਮ ਖੇਡਣ ਲੱਗੇ ਆ।
ਗੇਮ ਦਿਖਾ ਇਹਨਾਂ ਨੂੰ ਕਿਹੜੀ ਖੇਡਦੇ ਆਪਾਂ। ਆਹ ਦੇਖੋ ਗਾਇਸ।
ਪਿੱਛੇ ਭਾਲੂ ਬੈਠਾ, ਭਾਲੂ ਦੀ ਅਜੇ ਬਾਰੀ ਨਹੀਂ ਆਈ, ਸਾਰਿਆਂ ਦੀ ਬਾਰੀ ਆਈ ਅਜੇ।
ਗੁੱਡ ਮਾਰਨਿੰਗ ਆਫਟਰ ਕਿੰਨੇ ਦਿਨਾਂ ਬਾਅਦ ਅੱਜ ਸੰਡੇ ਆ। ਅੱਜ ਆਪਾਂ ਜਾਣਾ chaupehra sahib ਤੇ ਬਾਰਾਂ ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਫਿਰ ਸ਼ਾਮ ਨੂੰ ਆਵਾਂਗੇ। ਤੇ ਆਹ ਦੇ ਤੁਹਾਡਾ ਭਰਾ ਚੱਕ ਰਿਹਾ ਗੋਹਾ ਕੂੜਾ। ਹੁੰਦਾ ਪ੍ਰੋਗਰਾਮ chaupehra sahib ਦਾ ਤੇ ਅੱਜ ਮੇਰਾ ਫਸਟ ਡੇ ਆ ਤੇ ਬਲੌਗ ਵੀ ਅੱਜ ਕਰਤਾ ਆਪਾਂ ਸਟਾਰਟ। ਹਾਏ ਤੇ ਆਇਓ ਬਣੇ ਰਹੋ ਬਲੌਗ ਦੇ ਨਾਲ। ਫਸਟ ਡੇ ਮੈਂ ਦੇਖ ਅੱਜ ਪਹਿਲੀ ਵਾਰੀ ਚੱਲਾਂ chaupehra sahib ਦੇ ਹਾਜ਼ਰੀ ਭਰਨ, ਤੇ ਬਣੇ ਰਹੋ ਬਲੌਗ ਦੇ ਨਾਲ। ਆਇਓ ਚੱਲਦੇ ਹਾਂ ਆਪਾਂ। ਧੁੱਪ ਬਹੁਤ ਆ, ਗਰਮੀ, ਸ਼ਾਵਰ ਲੈ ਕੇ ਕੰਮ ਕੁੰਮ ਨਿਬੇੜ ਕੇ, ਨਹੀਂ ਤਾਂ ਇਸ ਲਾਂ ਦੇ ਸੌਂ ਜੀਦਾ ਹੁੰਦਾ ਸੀ ਬਾਰਾਂ ਵਜੇ ਪੂਰੇ।
ਬਾਰਾਂ ਵਜੇ ਸੌ ਜਾਣਾ ਤੇ ਮੁੜ ਕੇ ਦੋ ਕੁ ਵਜੇ ਪੱਠਿਆਂ ਦੇ ਟਾਈਮ ਉੱਠਣਾ, ਫੇਰ ਪੈ ਜਾਣਾ, ਫੇਰ ਚਾਰ ਕੁ ਵਜੇ ਉੱਠਣਾ ਪੱਠਿਆਂ ਦੇ ਟਾਈਮ। ਤੇ ਹੁਣ ਪੱਠੇ ਪੁੱਠੇ ਨਿਬੇੜ ਕੇ ਕੰਮ ਸਾਰਾ ਏ ਤੋਂ ਜ਼ੈਡ ਸਾਰਾ ਮੈਂ ਰੱਖਤਾ ਆ, ਆਪ ਹੀ ਚੱਕ ਕੇ ਪਾ ਦੇਣਗੇ ਘਰ ਦੇ। ਤੇ ਆਪਾਂ ਚੱਲਦੇ ਆਂ ਘੜੀ ਉੱਥੇ ਬਹਿ ਕੇ ਫੋਨ ਹੀ ਚਲਾਈਦਾ ਘਰੇ। ਮੈਂ ਕਿਹਾ ਸੰਡੇ ਚੌਪਹਿਰਾ ਸਾਹਿਬ ਤੇ ਹਾਜ਼ਰੀ ਲਵਾ ਲਿਆ ਕਰਾਂਗੇ ਹਨਾ, ਜਾਂ ਟੀ ਵੀ ਦੇਖੀ ਜਾਈਦਾ, ਕਿ ਫਾਇਦਾ ਨਹੀਂ ਕੁਛ ਵੀ। ਮਹਾਰਾਜ ਘਰ ਹਾਜ਼ਰੀ ਭਰਾਂਗੇ, ਕਿਤੇ ਲੇਖੇ ਲੱਗੂਗੀ। ਫੀਲਿੰਗ ਦੇਖੋ ਕਿੰਨੀ ਹੈ ਠੰਡੀ ਜਿਹੀ ਆ ਇੱਥੇ ਫੀਲਿੰਗ। ਬੋਰਡ ਥੱਲੇ ਬਹੁਤ ਪੁਰਾਣਾ ਬੋਰਡ ਆ ਇਹ। ਮੈਂ ਕਿਹਾ ਪਹਿਲਾਂ ਚੱਲ ਜਾਣੇ, ਕਹਿੰਦੇ ਮੁੜ ਮੁੜ ਕੇ ਆਪਾਂ ਸਪੇਸ ਰੱਖ ਲਾਂਗੇ ਨਾ ਆਪਣੀ। ਅੰਦਰ ਦਾ, ਕਿਉਂਕਿ ਏਸੀ ਚੱਲਦੇ ਆ, ਠੰਡਾ ਹੀ ਹੁੰਦਾ। ਆਹ ਧੁੱਪ ਹੀ ਆ ਬਸ ਰਸਤੇ 'ਚ ਜਿਹੜੀ ਲੱਗੀ। ਚਲੋ ਹਾਂ, ਜੜੀ ਬੂਟੀ ਦੇਖੋ ਕਿੰਨੀ ਲੱਗੀ ਹੋਈ। ਆਹ ਦੇਖੋ ਕਿੰਨਾ ਬੂਟਾ ਗਲਾਈ ਦੇ ਵਿੱਚ, ਓ ਮਾਈ ਗੋਡ। ਇੱਥੇ ਭਾਵੇਂ ਉੱਤੇ ਮੰਜਾ ਡਾ ਕੇ ਬੰਦਾ ਬੈਠਾ ਰਵੇ ਹਨਾ, ਠੰਡਾ ਹੈ। ਚਲੋ ਹੁਣ ਆਪਾਂ soosa ਹੀ ਮਿਲਦੇ ਆ ਬਾਬੇ, ਉਹ ਬਣੇ ਰਹੋ ਬਲੌਗ ਦੇ ਨਾਲ। ਨਾ ਭਾਈ ਪਹੁੰਚ ਗਏ। ਕਿਵੇਂ ਡਾਰਲਿੰਗ? ਹੋਰ ਗਰਮੀ ਬਹੁਤ ਕਰਕੇ ਨਹੀਂ ਆਇਆ, ਹੁਣ ਆ ਕਰਤਾ ਸਟਾਰਟ ਆਇਆ ਕਰਨਾ। ਹੋਰ ਵਧੀਆ। ਹੂੰ ਚੁਪਹਿਰਾ ਸਾਹਿਬ ਕਿੰਨੇ ਵਜੇ ਸਟਾਰਟ ਕਰਦੇ? ਹਾਂ ਯਾਰ ਬਿੱਲੀ ਜੀ ਕਿੱਥੇ ਆ ਬਿੱਲੀ? ਨਾਲੇ ਸਕੈਨਰ ਜਿਹਾ ਦੇ। ਆਹ ਵੀਡੀਓ ਕਾਲ ਕੀਤੀ ਉਹਨੂੰ, ਆਹ ਪਸੰਦ ਆਈ ਗੋਲਕ।
ਜੀ ਆਪ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਸਮੂਹ ਸੰਗਤ ਦੀ ਜੋਜੜੀ ਅਰਦਾਸ ਬੇਨਤੀ ਹੈ। ਦਾਤਾਰ ਪਾਤਸ਼ਾਹ ਜੀਓ, ਆਪ ਜੀਆਂ ਦੇ ਦਰੋਂ ਘਰੋਂ ਵਰੋ ਸੋਏ ਮਹਾਨ ਬ੍ਰਹਮ ਗਿਆਨੀ ਤਤ ਵੇਤੀ ਸੇਵਾ ਦੇ ਪੁੰਜ ਧੰਨ ਧੰਨ ਸੰਤ ਬਾਬਾ ਜਵਾਹਰ ਦਾਸ ਜੀਓ। ਮਹਾਂਪੁਰਸ਼ੋ, ਆਪ ਜੀਆਂ ਦੇ ਪਾਵਨ ਪਵਿੱਤਰ ਤਪ ਅਸਥਾਨਾਂ ਤੇ ਆਪ ਜੀ ਦੀਆਂ ਸਾਜੀਆਂ ਨਵਾਜੀਆਂ ਸੰਗਤਾਂ ਵੱਲੋਂ ਸਤਿਗੁਰੂ ਜੀ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜਪ ਤਪ ਚੌਪਹਿਰਾ ਸਾਹਿਬ ਜੀ ਦੀ ਬਾਣੀਆਂ ਦੇ ਜਾਪ ਹੋਏ ਹਨ। ਮਹਾਰਾਜ, ਆਪ ਜੀ ਦੀ ਇਲਾਹੀ ਗੁਰਬਾਣੀ ਪੜ੍ਹਦਿਆਂ, ਹਜ਼ੂਰੀ ਵਿੱਚ ਵਿਚਰਦਿਆਂ, ਸੇਵਾ ਕਰਦਿਆਂ ਬੇਅੰਤ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਹੋ ਗਈਆਂ ਨੇ। ਮਹਾਰਾਜ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅਗਾਂਹ ਵਾਸਤੇ ਸੋਤੇ ਸਪਸ਼ਟ ਗੁਰਬਾਣੀ ਪੜ੍ਹਨ ਦੇ, ਸੇਵਾ ਕਰਨ ਦੇ ਬਲ।
ਗੁਰੂ ਘਰੋਂ ਆ ਕੇ ਪਤਾ ਨਹੀਂ ਬੁਖਾਰ ਹੋ ਗਿਆ, ਪਤਾ ਨਹੀਂ। ਮੈਂ ਕਿਹਾ ਸ਼ਾਮ ਨੂੰ ਚੈੱਕ ਕਰਾ ਕੇ ਆਉਂਦੇ ਸੁੱਖ ਨੂੰ ਲੈ ਕੇ। ਹਾਂ,
ਮੇਰਾ ਮਾਮੂ ਸਾਰਾ ਮੈਂ ਕਿ ਲਿਆਉਣਾ ਬੁਖਾਰ ਚੈੱਕ ਕਰਨ ਵਾਲਾ, ਬੁਖਾਰ ਚੈੱਕ ਕਰਨ ਵਾਲਾ।
ਕਿਹੜਾ? ਤੈਨੂੰ ਕਿਹੜਾ ਬੁਖਾਰ ਆ?
ਨਹੀਂ ਬੁਖਾਰ ਚੈੱਕ ਮੇਰਾ, ਮੈਂ ਗਰਮ ਆ,
ਗਰਮ ਹੈ ਤਾਂ ਦਿਖਾ ਤਾਂ।
ਗਰਮ ਹੋ ਜਾਣਾ ਜੇ ਤੇ ਮੈਂ ਨਹੀਂ ਬੜੀ ਜੇ ਨਹੀਂ ਚੱਕ।
ਏਸੀ 'ਚ ਤਾਂ ਠੰਡੀ ਹੁੰਨੀ ਆ ਤੂੰ।
ਨਹੀਂ ਨਹੀਂ, ਕਈ ਵਾਰੀ ਜੇ ਮੈਂ ਦੁਪਹਿਰ ਨੂੰ ਗਰਮ ਸੀ।
ਗਰਮ ਸੀ ਦੁਪਹਿਰੇ?
ਹਾਂ,
ਚੱਲ ਕੋਈ ਨਹੀਂ, ਆ ਜਾ, ਕੰਮ ਕਰਦੇ ਆ, ਫਿਰ ਆਪ ਹੀ ਠੰਡੇ ਹੋ ਜਾਣਾ। ਆ ਜਾ, ਪੱਠੇ ਪਾਈਏ।
ਬੱਚਾ ਪੱਠੇ ਪਾਈਏ।
ਸ਼ਾਮ ਨੂੰ ਚੱਲਦੇ ਆ ਪੁੱਤ ਦਵਾਈ ਲੈਣ, ਫਿਰ ਦਿਖਾ ਲਾਂਗੇ। ਅੱਛਾ, ਸ਼ਾਮ ਨੂੰ ਦਿਖਾ ਲਾਂਗੇ।
ਠੀਕ ਆ।
ਆਹ ਦੇਖੋ ਬਲੂੰਗੜਾ ਕਿੰਨਾ ਸੋਹਣਾ। ਕਿੱਥੇ ਲੈ ਚੱਲੀ? ਕੋਲਾ ਇੱਥੇ ਨਿੱਕੇ ਨਿੱਕੇ ਦੋ ਤਿੰਨ ਹੋਣੇ, ਬਾਅਦ ਚ ਲੱਭਾਂਗੇ, ਪਹਿਲਾਂ ਇਹਨੂੰ ਰੱਖ ਲਾਂਦੇ, ਨਹੀਂ ਤਾਂ ਇਹਨੇ ਲੈ ਜਾਣੇ ਇੱਥੋਂ, ਡਰਦੀ ਨੇ ਚੱਕ ਕੇ ਲੈ ਜਾਣੇ ਇਹਨੇ। ਹਾਂ, ਕੋਈ ਗੱਲ ਨਹੀਂ
ਹਾਏ, ਹੁਣ ਇਹ ਟੀਕਾ ਲਓ, ਟੀਕਾ ਲਓ। ਤੁਹਾਡੇ ਕੋਲ ਟੀਕਾ ਹੈਗਾ? ਹਾਂਜੀ ਹਾਂਜੀ,
ਹੈਗਾ।
ਟੀਕਾ ਵਾਧੂ, ਟੀਕੇ ਤੇ ਜਿੰਨੇ ਮਰਜ਼ੀ ਲਾਉਂਦੇ।
ਲਓ ਇਹਦੇ, ਲਓ ਲਓ। ਸਿੰਬਾ ਖਾਂਦਾ ਆ।
ਹਾਂ, ਸਹੀ ਗੱਲ ਹੈ।
ਉਦੋਂ ਵੀ ਦੱਸਿਆ ਸੀ ਉਦੋਂ।
ਭਾਈ ਦੋ ਪੱਟੀਆਂ ਦੇ। ਪੱਟੀਆਂ ਦੋ।
ਜਿੱਦਾਂ ਮੈਂ ਚੱਲ ਜਾਵਾਂ ਨਾ ਧੁੱਪੇ, ਇੱਕ ਦਿਨ ਜਲੰਧਰ ਗਿਆ, ਉਦਣ ਵੀ ਮੈਨੂੰ ਚੜ ਗਿਆ।